Hello, welcome you all in my channel Concept Guru AK, ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 Political Science ਦੀ ਨਵੀਂ ਟੈਕਸਟ ਬੁੱਕ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਆਈ ਹੈ 2025-26 ਵਿੱਚ, ਉਹਦੀ ਬੈਕ ਐਕਸਰਸਾਈਜ਼ ਦੇ ਛੋਟੇ ਜਿਹੜੇ ਕੁਐਸਚਨ ਨੇ, ਉਹਨਾਂ ਦੇ ਸਹੀ ਉੱਤਰ ਮੈਂ ਦੇਣ ਦੀ ਕੋਸ਼ਿਸ਼ ਕਰ ਰਿਹਾ ਇਸ ਵੀਡੀਓ 'ਚ। ਵੱਡੇ ਪ੍ਰਸ਼ਨ ਤੁਸੀਂ ਆਪ ਲੱਭਣੇ ਨੇ, ਛੋਟੇ ਕੁਐਸਚਨ ਜਿਹੜੇ ਨੇ ਉਹ ਮੈਂ ਤੁਹਾਨੂੰ ਦੱਸ ਰਿਹਾ ਵਾਂ। ਵੱਡੇ ਪ੍ਰਸ਼ਨ ਤੁਸੀਂ ਬੁੱਕ ਦੇ ਵਿੱਚੋਂ ਆਪ ਲੱਭ ਕੇ ਉਹਨਾਂ ਦੇ ਆਨਸਰ ਕਲੀਅਰ ਕਰਨੇ ਨੇ। ਆਓ ਆਪਾਂ ਛੋਟੇ ਕੁਐਸਚਨ ਕਰੀਏ। Let us do that. ਸੋ ਬੇਟਾ, ਲੈਸਨ 1 ਦਾ ਜਿਹੜਾ ਅਭਿਆਸ ਹੈ, ਬੈਕ ਐਕਸਰਸਾਈਜ਼ ਜਿਹੜੇ ਕੁਐਸਚਨ ਨੇ, ਉਹ ਸ਼ੁਰੂਆਤ ਕਰਦੇ ਹਾਂ। ਓਕੇ, ਸੋ ਪਹਿਲਾ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ? ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਅਰਸਤੂ ਨੂੰ ਕਿਹਾ ਜਾਂਦਾ ਹੈ। ਦੂਜਾ ਪ੍ਰਸ਼ਨ ਹੈ, ਭਾਰਤ ਦੀ ਸੰਸਦੀ ਪ੍ਰਣਾਲੀ ਦੀ ਤੁਲਨਾ ਕਿਸ ਦੇਸ਼ ਦੀ ਪ੍ਰਣਾਲੀ ਨਾਲ ਕੀਤੀ ਜਾਂਦੀ ਹੈ? ਇਹਦਾ ਬੇਟਾ ਸਹੀ ਉੱਤਰ ਹੈ ਬ੍ਰਿਟੇਨ ਦੀ ਪ੍ਰਣਾਲੀ ਨਾਲ, ਠੀਕ ਹੈ। ਤੀਜਾ ਪ੍ਰਸ਼ਨ ਹੈ, ਰਾਜਨੀਤੀ ਹੈ ਹੀ ਇਹ ਕਿ ਕੋਈ ਰਾਜਨੀਤੀ ਵਿੱਚੋਂ ਕੀ ਤੇ ਕਿੰਨਾ ਪ੍ਰਾਪਤ ਕਰਦਾ। ਬੇਟਾ, ਇਹ ਪ੍ਰਸ਼ਨ ਜਿਹੜਾ ਵੈ, ਇਹਦਾ ਇਹਨਾਂ ਚਾਰਾਂ ਆਪਸ਼ਨ ਦੇ ਵਿੱਚ ਉੱਤਰ ਨਹੀਂ ਹੈਗਾ। ਇਹਦਾ ਉੱਤਰ ਹੈ ਹੈਰੋਲਡ ਲਾਸਵੈਲ। ਤੁਸੀਂ ਪਿੱਛੇ ਦੇਖੋਗੇ ਜਾ ਕੇ, ਉਹਦੇ ਵਿੱਚੋਂ ਤੁਹਾਨੂੰ ਬੁੱਕ ਦੇ ਪਹਿਲੇ ਲੈਸਨ ਵਿੱਚੋਂ ਆਨਸਰ ਮਿਲ ਜਾਏਗਾ। ਹੈਰੋਲਡ ਲਾਸਵੈਲ ਹੈ, ਉੱਥੇ ਲਾਮਵੈਲ ਲਿਖਿਆ, ਉਹ ਵੀ ਠੀਕ ਕਰ ਲੈਣਾ। ਇਹ ਲਾਸਵੈਲ ਨਾਂ ਹੈ ਉਹਦਾ, ਹੈਰੋਲਡ ਪੰਜਾਬੀ 'ਚ, ਹੈਰੋਲਡ ਲਾਸਵੈਲ। ਉਹ ਇਹਦਾ ਵਿਦਵਾਨ ਹੈ ਜਿਹਨੇ ਇਹ ਗੱਲ ਕਹੀ ਹੋਈ ਹੈ। ਇਹਦਾ ਆਪਸ਼ਨ ਵਿੱਚ ਉੱਤਰ ਨਹੀਂ ਹੈ, ਠੀਕ ਹੈ, ਉਹ ਤੁਸੀਂ ਦੇਖ ਲੈਣਾ। ਅਗਲਾ ਪ੍ਰਸ਼ਨ ਹੈ, ਤੁਲਨਾਤਮਕ ਸਰਕਾਰ ਅਤੇ ਤੁਲਨਾਤਮਕ ਰਾਜਨੀਤੀ ਵਿਚਾਲੇ ਕੋਈ ਅੰਤਰ ਨਹੀਂ ਹੈ, ਇਹ ਗਲਤ ਹੈ। ਅਰਸਤੂ ਅਨੁਸਾਰ ਮਨੁੱਖ ਇੱਕ ਰਾਜਨੀਤਿਕ ਪ੍ਰਾਣੀ ਹੈ, ਇਹ ਵੀ ਸਟੇਟਮੈਂਟ ਗਲਤ ਹੈ। ਭਾਰਤ ਵਿੱਚ ਜਨਤਕ, ਇੱਥੇ ਜਨਤਕ ਲਿਖਣਾ ਸੀ, ਹਿੱਤ ਮੁਕੱਦਮੇ ਦੀ ਸ਼ੁਰੂਆਤ ਕਿਸ ਨੇ ਕੀਤੀ? ਜੱਜ PN Bhagwati ਨੇ ਕੀਤੀ, ਠੀਕ ਹੈ। ਨੈਕਸਟ ਹੈਗਾ, ਭਾਰਤ ਵਿੱਚ ਉਦਾਰੀਕਰਨ, ਨਿੱਜੀਕਰਨ ਅਤੇ ਵਿਸ਼ਵੀਕਰਨ ਕਦੋਂ ਸ਼ੁਰੂ ਹੋਇਆ? 1991 ਵਿੱਚ ਸ਼ੁਰੂ ਹੋਇਆ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ PV Narasimha Rao ਸੀ ਤੇ ਵਿੱਤ ਮੰਤਰੀ, ਫਾਈਨਾਂਸ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਸੀ, ਜਿਹੜੇ ਬਾਅਦ ਵਿੱਚ ਪ੍ਰਧਾਨ ਮੰਤਰੀ ਬਣੇ।
ਨੈਕਸਟ ਕੁਐਸਚਨ ਹੈਗਾ, ਤੀਸਰੀ ਦੁਨੀਆ ਦੇ ਦੇਸ਼ ਕਿਹਨਾਂ ਦੇਸ਼ਾਂ ਨੂੰ ਕਿਹਾ ਜਾਂਦਾ? ਬੇਟਾ, ਨਵੇਂ ਆਜ਼ਾਦ ਹੋਏ ਦੇਸ਼ਾਂ ਨੂੰ ਤੀਸਰੀ ਦੁਨੀਆ ਦੇ ਦੇਸ਼ ਕਿਹਾ ਜਾਂਦਾ। ਲਾਸਟ ਕੁਐਸਚਨ ਹੈਗਾ ਛੋਟੇ ਕੁਐਸਚਨਾਂ ਵਿੱਚੋਂ, ਕਿਸ ਗੁਆਂਢੀ ਦੇਸ਼ ਵਿੱਚ ਨਵਾਂ ਸੰਵਿਧਾਨ ਲਾਗੂ ਹੋਇਆ? ਉਹਦਾ ਉੱਤਰ ਹੈ ਨੇਪਾਲ। ਸੋ ਪਿਆਰੇ ਵਿਦਿਆਰਥੀਓ, ਇਹ ਛੋਟੇ ਪ੍ਰਸ਼ਨ ਸੀ ਜਿਹੜੇ ਉੱਤਰ ਤੁਹਾਨੂੰ ਦੱਸੇ ਨੇ। ਜਿਹੜੇ ਵੱਡੇ ਪ੍ਰਸ਼ਨ ਨੇ ਬੈਕ ਐਕਸਰਸਾਈਜ਼ ਦੇ, ਉਹਦੇ ਤੁਸੀਂ ਉੱਤਰ ਆਪ ਲੱਭਣੇ ਆ। ਮੈਂ ਸਿਰਫ ਕੁਐਸਚਨ ਬੋਲ ਰਿਹਾ ਵਾਂ। ਤੁਲਨਾਤਮਕ ਰਾਜਨੀਤੀ ਤੋਂ ਕੀ ਭਾਵ ਹੈ? ਤੁਲਨਾਤਮਕ ਸਰਕਾਰ ਤੋਂ ਤੁਸੀਂ ਕੀ ਸਮਝਦੇ ਹੋ? ਤੁਲਨਾਤਮਕ ਰਾਜਨੀਤੀ ਦੇ ਅਧਿਐਨ ਅਤੇ ਰਾਜਨੀਤਿਕ ਪ੍ਰਕਿਰਿਆਵਾਂ ਦਾ ਪਹਿਲੂ ਬਾਰੇ ਲਿਖੋ। ਅਰਸਤੂ ਦੁਆਰਾ ਸਰਕਾਰਾਂ ਦੇ ਵਰਗੀਕਰਨ ਦਾ ਨਮੂਨਾ ਲਿਖੋ। ਬੇਟਾ, ਨਮੂਨਾ ਟੇਬਲ ਬਣਿਆ ਹੋਇਆ, ਤੁਸੀਂ ਧਿਆਨ ਨਾਲ ਦੇਖੋਗੇ। ਵਿਸ਼ਵ ਭਰ ਵਿੱਚ ਪ੍ਰਤੀਨਿਧੀ ਲੋਕਤੰਤਰ ਵਿੱਚ ਮੁੱਢਲੀਆਂ ਚਾਰ ਰਾਜਨੀਤਿਕ ਸੰਸਥਾਵਾਂ ਦੇ ਨਾਮ ਲਿਖੋ। ਤੁਲਨਾਤਮਕ ਰਾਜਨੀਤੀ ਦੇ ਵੱਖ-ਵੱਖ ਪਹਿਲੂਆਂ ਦਾ ਵਰਣਨ ਕਰੋ ਤੇ ਤੁਲਨਾਤਮਕ ਰਾਜਨੀਤੀ ਦੇ ਖੇਤਰ ਦਾ ਬਿਆਨ ਕਰੋ। ਸੋ ਇਹ ਬੇਟਾ ਸਾਰੇ ਕੁਐਸਚਨ ਤੁਸੀਂ ਧਿਆਨ ਨਾਲ ਪੜ੍ਹ ਲੈਣੇ। ਮੈਂ ਲਾਈਵ ਕਲਾਸ ਵੀ ਕੁਝ ਲਗਾਈਆਂ ਹੋਈਆਂ ਨੇ, ਤੁਸੀਂ ਮੇਰੇ ਚੈਨਲ ਤੇ ਜਾ ਕੇ ਪਲੇਲਿਸਟ ਖੋਲ੍ਹ ਕੇ +2 ਦੀਆਂ ਵੀਡੀਓ ਵੇਖ ਲੈਣਾ, 2025-26 ਦੀਆਂ, ਉਹ ਵੀ ਦੇਖ ਸਕਦੇ ਹੋ, ਪਿਛਲੀਆਂ ਵੀ ਦੇਖ ਸਕਦੇ ਹੋ, ਠੀਕ ਹੈ। ਸੋ ਮੈਂ ਸਾਰੇ ਚੈਪਟਰਾਂ ਦੇ ਕੁਐਸਚਨ ਆਨਸਰ ਤੁਹਾਡੇ ਨਾਲ ਸ਼ੇਅਰ ਕਰਾਂਗਾ ਬਿਲਕੁਲ ਸਹੀ। ਜਿਹੜੀਆਂ ਬੁੱਕ ਵਿੱਚ ਗਲਤੀਆਂ ਵਾਲੇ ਕਈ ਕੁਐਸਚਨ ਬਣ ਗਏ ਨੇ, ਉਹ ਵੀ ਆਪਾਂ ਬਿਲਕੁਲ ਸਹੀ ਕਰਕੇ ਤੁਹਾਨੂੰ ਆਨਸਰ ਦੇਵਾਂਗੇ। ਸੋ ਵੇਖਦੇ ਰਹੋ Concept Guru AK channel ਤੇ ਜਦੋਂ ਲਾਈਵ ਕਲਾਸ ਲੱਗੇ ਉਹ ਵੀ ਜ਼ਰੂਰ ਅਟੈਂਡ ਕਰਨਾ, ਸਬਸਕ੍ਰਾਈਬ ਕਰਨਾ ਤੇ ਬੈਲ ਦਾ ਬਟਨ ਜ਼ਰੂਰ ਦਬਾ ਦੇਣਾ। Thank you.